ਪੰਚਮ ਪਾਤਸ਼ਾਹ ਸੁਖਮਨੀ ਸਾਹਿਬ ਜੀ ਦੇ ਪਾਠ ਵਿੱਚ ਬਖਸ਼ਿਸ਼ ਕਰਦੇ ਨੇ ਸ਼ਲੋਕ ਰਾਹੀਂ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼। ਐਸੀ ਬਖਸ਼ਿਸ਼ ਗੁਰੂ ਨੇ ਕਰ ਦਿੱਤੀ। ਗੁਰੂ ਤੋਂ ਭਾਵ ਚਾਨਣ ਹੈ, ਗੁਰੂ ਤੋਂ ਭਾਵ ਸਾਡਾ ਗਾਈਡਲਾਈਨ ਹੈ, ਗੁਰੂ ਤੋਂ ਭਾਵ ਸਾਨੂੰ ਠੋਕਰਾਂ ਤੋਂ ਬਚਾਉਣ ਵਾਲੀ ਸ਼ਕਤੀ। ਗੁਰੂ ਤੋਂ ਭਾਵ ਇੱਕ ਐਸਾ ਚਾਨਣ ਜੋ ਅੰਧਕਾਰ ਚੋਂ ਕੱਢ ਕੇ ਬਾਹਰ ਲੈ ਜਾਂਦਾ ਹੈ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼। ਗੁਰੂ ਨੇ ਮੇਰੇ ਮਨ ਦੀਆਂ ਅੱਖਾਂ ਵਿੱਚ ਗਿਆਨ ਦੀ ਇੱਕ ਐਸੀ ਰੋਸ਼ਨੀ ਭਰ ਦਿੱਤੀ, ਐਸੀਆਂ ਸਲਾਈਆਂ ਮਾਰੀਆਂ, ਮੇਰਾ ਅੰਧਕਾਰ ਦੂਰ ਹੋ ਗਿਆ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਤੋ ਗੁਰੂ ਦੀ ਐਸੀ ਕਿਰਪਾ ਹੋਈ, ਸੰਤਾਂ ਦਾ ਮਿਲਾਪ ਹੋ ਗਿਆ। ਸੰਤਾਂ ਦਾ ਮਿਲਾਪ ਕੀ ਹੋਇਆ? ਹਿਰਦੇ ਅੰਦਰ ਖਲੂਸ ਪੈਦਾ ਹੋ ਗਿਆ, ਖੁਸ਼ੀ ਪੈਦਾ ਹੋ ਗਈ। ਨਾਨਕ ਮਨ ਪ੍ਰਗਾਸ, ਖੇੜਾ ਪੈਦਾ ਹੋ ਗਿਆ।